ਬੰਦ ਕਰੋ। ਸਫਾਈ ਦਾ ਪ੍ਰਬੰਧ ਕਰੋ। ਲਾਪਰਵਾਹੀ ਬੰਦ ਕਰੋ। ਸਫਾਈ ਦਾ ਪ੍ਰਬੰਧ ਕਰੋ। ਲਾਪਰਵਾਹੀ ਬੰਦ ਕਰੋ।
ਲਾਪਰਵਾਹ ਪ੍ਰਸ਼ਾਸਨ ਮੁਰਦਾਬਾਦ! ਲਾਪਰਵਾਹ ਪ੍ਰਸ਼ਾਸਨ ਮੁਰਦਾਬਾਦ!
ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ, ਕੈਂਡਲ ਮਾਰਚ, ਜੋ ਦੇਣਾ ਪਿਆ, ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ 5-7 ਦਿਨ ਚ ਬਣਾਵਾਂਗੇ। ਕਿਸੇ ਦੀ ਨਹੀਂ ਹੋ ਰਹੀ। ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨ੍ਹੀ ਬੋਲੀ ਅਫਸਰਸ਼ਾਹੀ ਹੋਈ।
ਜਨਤਾ ਨੂੰ ਸੜਕਾਂ ਤੇ ਉਤਰਨ ਦੇ ਕਾਰਨ ਮਜਬੂਰ ਕੀਤਾ ਗਿਆ, ਮਜਬੂਰ ਕਰਕੇ ਸਾਨੂੰ ਇੱਥੇ ਤੱਕ ਲਿਆਂਦਾ ਗਿਆ ਹੈ। ਇਹ ਇਲੈਕਟਡ ਬੋਡੀ ਦੇ ਵਿੱਚ ਇੱਕ ਮੈਂਬਰ ਨੇ। ਮੈਂ ਤਾਂ ਇਹਨਾਂ ਨੂੰ ਚਾਹੁੰਦਾ ਕਿ ਇਹ ਉੱਥੇ ਕੀ ਹਾਊਸ ਦੇ ਵਿੱਚ ਮਤਾ ਲਿਆਣੇ ਸੀ। ਕਹਿੰਦੇ ਨੇ ਸਾਨੂੰ 6 ਦਿਨ ਦੀ ਇਹਨਾਂ ਨੇ ਸਟ੍ਰਾਈਕ ਕੀਤੀ, 6 ਦਿਨਾਂ ਦੀ ਸਟ੍ਰਾਈਕ ਦੇ ਬਾਅਦ ਕੋਈ ਉੱਥੇ ਸਾਨੂੰ ਕਹਿੰਦੇ ਤਨਖਾਹ ਨਹੀਂ ਦਿੱਤੀ ਗਈ। ਸਟ੍ਰਾਈਕ ਤਾਂ ਹੀ ਹੋਈ।
ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਹਾਲੀ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਹਾਲੀ 'ਚ ਸਫਾਈ ਵਿਵਸਥਾ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਕੂੜਾ ਪ੍ਰਬੰਧਾਂ ਨੂੰ ਲੈ ਕੇ ਲੋਕ ਸੜਕਾਂ ਉੱਤੇ ਉਤਰ ਆਏ ਨੇ। ਅੱਜ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਦੀ ਅਗਵਾਈ ਹੇਠ ਵੱਡੀ ਗਿਣਤੀ 'ਚ ਲੋਕਾਂ ਨੇ ਮੋਹਾਲੀ ਪ੍ਰਸ਼ਾਸਨ ਦਾ ਪੁਤਲਾ ਫੂਕ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਸ਼ਹਿਰ ਵਾਸੀਆਂ, ਇਨਸਾਫ ਪਸੰਦ ਲੋਕਾਂ ਅਤੇ ਸਿਆਸੀ ਆਗੂਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼ਮੂਲੀਅਤ ਕੀਤੀ। ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਅਤੇ ਮੋਹਾਲੀ ਪ੍ਰਸ਼ਾਸਨ ਹੁਣ ਵੀ ਗੂੜ੍ਹੀ ਨੀਂਦ ਨਾ ਜਾਗਿਆ ਤਾਂ ਉਹ ਭੁੱਖ ਹੜਤਾਲ ਸ਼ੁਰੂ ਕਰ ਦੇਣਗੇ। ਸਾਬਕਾ ਡਿਪਟੀ ਮੇਅਰ ਮਨਜੀਤ ਸਿੰਘ ਸੇਠੀ ਨੇ ਕਿਹਾ ਕਿ ਉਹ ਸ਼ਹਿਰ ਦੇ ਭਲੇ ਲਈ ਇਕੱਠੇ ਹੋਏ ਨੇ। ਉਹਨਾਂ ਕਿਹਾ ਕਿ ਬਿਨਾਂ ਪਿੱਟਿਆਂ ਕੋਈ ਅਧਿਕਾਰੀ ਗੱਲ ਨਹੀਂ ਸੁਣਦਾ।
ਮੁੱਦਾ ਅੱਜ ਸ਼ਹਿਰ ਦੀ ਸਫਾਈ ਦਾ, ਸ਼ਹਿਰ ਦੀਆਂ ਸਾਰੀਆਂ ਸੜਕਾਂ ਗੰਦ ਨਾਲ ਭਰੀਆਂ ਨੇ, ਸ਼ਹਿਰ ਦੀਆਂ ਸਾਰੀਆਂ ਸੜਕਾਂ ਤੇ ਸ਼ਹਿਰ ਵਾਸੀ ਆਏ ਆ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਅਸੀਂ ਆਉਣ ਵਾਲੇ 7-8 ਦਿਨ 'ਚ ਸ਼ਹਿਰ ਨੂੰ ਲਾਮਬੰਦ ਕਰਾਂਗੇ, ਸਾਰੀਆਂ ਸੁਸਾਇਟੀਆਂ ਨੂੰ ਲਾਮਬੰਦ ਕਰਾਂਗੇ, ਸਾਰੇ ਲੋਕਾਂ ਨੂੰ ਵਾਰਡਾਂ 'ਚ ਲਾਮਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ, ਕੈਂਡਲ ਮਾਰਚ, ਜੋ ਦੇਣਾ ਪਿਆ, ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ 5-7 ਦਿਨ 'ਚ ਬਣਾਵਾਂਗੇ। ਔਰ ਆਸ ਆ ਅਫਸਰ ਜਾਗਣਗੇ ਅੱਜ ਦੇ, ਕਿਉਂਕਿ ਲੋਕਾਂ 'ਚ ਰੋਸ ਬਹੁਤ ਆ। ਔਰ ਜੇ ਮੌਸਮ ਖਰਾਬ ਹੋਇਆ ਔਰ ਮੌਸਮ ਬਰਸਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਹੋਇਆ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੋਏਗੀ, ਉਹਦੇ ਖਿਲਾਫ ਵੀ ਧਰਨੇ ਦੇਵਾਂਗੇ, ਇਹਦੇ ਖਿਲਾਫ ਵੀ ਸੜਕਾਂ ਤੇ ਆਵਾਂਗੇ।
ਸੱਤਾ ਦੇ ਵਿੱਚ ਤੁਸੀਂ ਹੋ, ਪੁਤਲਾ ਅਫਸਰਸ਼ਾਹੀ ਦਾ ਫੂਕਿਆ ਜਾ ਰਿਹਾ, ਸੁਣਵਾਈ ਨਹੀਂ ਹੁੰਦੀ ਤੁਹਾਡੀ?
ਕੋਈ ਸੁਣਵਾਈ ਨਾ ਨਾ, ਕੋਈ ਸੁਣਵਾਈ ਜਿਹੜੀ ਆ ਅਫਸਰਸ਼ਾਹੀ ਇਸ ਵੇਲੇ ਕਿਸੇ ਦੀ ਨਹੀਂ ਹੋ ਰਹੀ।
3.5 ਸਾਲ ਤੋਂ ਤੁਸੀਂ ਸੱਤਾ ਦੇ ਵਿੱਚ ਹੋ। ਸੁਣਵਾਈ ਕਿਹੜੀ ਹੋ ਰਹੀ ਆ?
ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨੀ ਬੋਲੀ ਅਫਸਰਸ਼ਾਹੀ ਹੋਈ ਪਈ ਆ। ਕੋਈ ਸਾਨੂੰ ਹੁਕਮਾਂ ਦੀ, ਮੈਂ ਬੇਨਤੀ ਇਹ ਆ, ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਸਾਰਿਆਂ ਰਾਹੀਂ, ਮੀਡੀਆ ਰਾਹੀਂ ਅਫਸਰਾਂ ਨੂੰ ਬੇਨਤੀ ਕਰਨਾ, ਸਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ।
ਫਿਰ ਕਾਰਪੋਰੇਸ਼ਨ ਦਾ ਮਕਸਦ ਕੀ ਰਹਿ ਗਿਆ? ਕਾਰਪੋਰੇਸ਼ਨ ਦਾ ਮਕਸਦ ਕੀ ਰਹੇ?
ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾ ਰਹੀ। ਕੋਈ ਆਰਡਰ ਕੋਰਟ ਦਾ ਦਿਓ, ਜਿਹੜੀ ਗ੍ਰੀਨ ਟ੍ਰਿਬਿਊਨਲ ਦਾ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ, ਅਸੀਂ ਉਹਨੂੰ ਕੋਰਟ ਚੈਲੰਜ ਕਰੀਏ, ਅਸੀਂ ਉਹਦੇ ਨਾਲ ਉਹਨੂੰ ਰਿਵਾਈਜ਼ ਕਰੀਏ, ਅਸੀਂ ਕੋਈ ਸਾਨੂੰ ਪੜ੍ਹੀਏ ਕਿ ਕੀ ਉਹ 'ਚ ਲਿਖਿਆ, ਕਿਹੜੇ ਹੁਕਮਾਂ ਨਾਲ ਤੁਸੀਂ ਬੰਦ ਕੀਤਾ। ਸਿਰਫ ਅਸੀਂ ਬੰਦ ਕਰਤਾ, ਸਾਨੂੰ ਉੱਪਰਲੇ ਹੁਕਮ, ਜ਼ਬਾਨੀ ਹੁਕਮ ਹੈ ਜੀ। ਇਹ ਕਿਹੜੀ ਜ਼ਬਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਤੁਸੀਂ ਬਰਬਾਦ ਕਰ ਦਿਓਗੇ? ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਮੁਲਵ ਕਰ ਦਿਓਗੇ? ਇਹ ਕਿਹੜੇ ਹੁਕਮ ਹੈ? ਇਸ ਕਰਕੇ ਮੇਰੀ ਬੇਨਤੀ ਆ, ਮਾਨਯੋਗ ਸੇਠੀ ਸਾਹਿਬ ਮੇਰੇ ਸਾਥੀ ਆਏ, ਇਹਨਾਂ ਦਾ ਕੋਟਨ ਧੰਨਵਾਦ ਆ।
ਪਹਿਲਾਂ ਇੱਥੇ ਸਾਡੇ ਕੋਲ ਲਾਇਨਸ ਕੰਪਨੀ ਜਿਹੜੀ ਕੰਮ ਕਰਦੀ ਸੀ, ਅਸੀਂ ਉਹਨੂੰ ਦਬਕਾ ਕੇ ਕੁਛ ਕਰਕੇ ਰਾਤ ਸਵੇਰ ਸਭ ਕੁਝ ਕਰਦੇ ਸੀ। ਪੋਲੀਟੀਕਲ ਸੋਚ ਦੇ ਰਾਹੀਂ ਉਸ ਵੇਲੇ ਲਾਇਨ ਕੰਪਨੀ ਨੂੰ ਕੈਂਸਲ ਕਰਕੇ, ਆਰਡਰ ਉਹਦੇ ਟੈਂਡਰ ਕੈਂਸਲ ਕਰਕੇ 400 ਬੰਦਾ ਭਰਤੀ ਕੀਤਾ ਗਿਆ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਵੋਟਾਂ ਦੇ ਨਾਲ।
ਕੈਂਸਲ ਕਿਹਨੇ ਕੀਤਾ?
ਕੈਂਸਲ ਉਸ ਵੇਲੇ ਐਡਮਿਨਿਸਟ੍ਰੇਸ਼ਨ, ਉਸ ਬੇਦੀ ਸਾਹਿਬ ਇੱਕ ਭਾਗੀਦਾਰ ਸੀ ਨਾਲ ਸੀਗੇ। ਮੈਂ ਤਾਂ ਕਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਡਰ ਨਹੀਂ ਹੁੰਦਾ ਕਿਸੇ ਚੀਜ਼ ਦਾ। ਪਰ ਕਾਰਨ ਇਹ ਹੈ ਕਿ ਜਦੋਂ 400 ਬੰਦਾ ਭਰਤੀ ਕੀਤਾ ਤੇ ਇਹ ਸੋਚ ਕੇ ਕੀਤਾ ਕਿ ਸਾਨੂੰ 5-5 ਮੈਂਬਰ ਇਸ ਫੈਮਿਲੀ ਦੇ ਹੋਣਗੇ ਤੇ 2000 ਵੋਟਾਂ ਮਿਲਣਗੀਆਂ। ਨਾ ਤਾਂ ਵੋਟਾਂ ਮਿਲੀਆਂ ਇਹਨਾਂ ਨੂੰ ਤੇ ਨਾ ਸ਼ਹਿਰ ਦਾ ਭਲਾ ਹੋ ਸਕਿਆ।
ਠੀਕ।
ਹੁਣ ਅੱਜ ਦੀ ਡੇਟ ਦੇ ਵਿੱਚ ਕਹਿੰਦੇ ਨੇ ਸਾਨੂੰ 6 ਦਿਨ ਦੀ ਇਹਨਾਂ ਨੇ ਸਟ੍ਰਾਈਕ ਕੀਤੀ। 6 ਦਿਨਾਂ ਦੀ ਸਟ੍ਰਾਈਕ ਦੇ ਬਾਅਦ ਕੋਈ ਉੱਥੇ ਸਾਨੂੰ ਕਹਿੰਦੇ ਤਨਖਾਹ ਨਹੀਂ ਦਿੱਤੀ ਗਈ। ਸਟ੍ਰਾਈਕ ਤਾਂ ਹੀ ਹੋਈ ਜੇ ਕਿ ਉਹਨਾਂ ਨੂੰ ਮਜਬੂਰ ਕੀਤਾ ਗਿਆ ਇਹਨਾਂ ਚੀਜ਼ਾਂ ਤੇ ਕੰਮ ਕਰਨ ਲਈ। ਸ਼ਹਿਰ ਦੇ ਵਿੱਚ ਹਾਲ ਤਾਂ ਇਹੀ ਹੈ ਜੀ, ਜਦੋਂ ਇਹ ਪਬਲਿਕ ਸੜਕਾਂ ਤੇ ਉਤਰਦੀ ਹੈ ਨਾ, ਐਡਮਿਨਿਸਟ੍ਰੇਸ਼ਨ ਆਪਣੇ ਆਪ ਕੰਮ ਤੇ ਆ ਜੀ।
ਉਹ ਹੱਲ ਕੀ ਆ ਬੇਟੀ ਸਾਹਿਬ?
ਇਹ ਸੁੱਤੇ ਪੈਂਦੇ ਨੇ। ਜੇ ਕਿਸੇ ਨੂੰ ਵੀਡੀਓ ਪਾਓ ਨਾ, ਉਹ ਵੀਡੀਓ ਚੈੱਕ ਕਰਨ ਦੀ ਹਿੰਮਤ ਨਹੀਂ ਕਰਦਾ। ਵਿੱਚੇ ਕਮਿਸ਼ਨਰ, ਵਿੱਚੇ ਏਸੀਏ, ਵਿੱਚੇ ਹੋਰ ਸਾਰੇ ਜਿਹੜੇ ਜਿੰਨੀ ਪੈਂਦਾ, ਕੋਈ ਚੈੱਕ ਕਰਨ ਨੂੰ ਤਿਆਰ ਨਹੀਂ ਹੈ। ਸਿਰ ਤੇ ਡੰਡਾ ਮਾਰੋ ਤਾਂ ਕੰਮ ਹੁੰਦਾ। ਕਿ ਸ਼ਹਿਰ ਦੇ ਭਲੇ ਵਾਸਤੇ ਇਕੱਠੇ ਹੋਏ ਆ। ਸ਼ਹਿਰ ਦਾ ਭਲਾ ਇਸੇ 'ਚ ਹੀ ਹੈ ਕਿ ਜਿਹੜਾ ਇਹ ਸਾਰਾ ਗੰਦ ਪਿਆ ਹੋਇਆ ਇਹ ਚੱਕਿਆ ਜਾਵੇ। ਹੁਣ ਜਦੋਂ ਇਹਨਾਂ ਦੀਆਂ ਨੀਂਦ, ਕੁੰਭਕਰਨ ਦੀ ਨੀਂਦ ਉਦੋਂ ਉੱਠਦੀ ਹੈ ਜਦੋਂ ਜਨਤਾ ਸੜਕਾਂ ਤੇ ਉਤਰਦੀ ਹੈ। ਜਨਤਾ ਨੂੰ ਸੜਕਾਂ ਤੇ ਉਤਰਨ ਦੇ ਕਾਰਨ ਮਜਬੂਰ ਕੀਤਾ ਗਿਆ, ਮਜਬੂਰ ਕਰਕੇ ਸਾਨੂੰ ਇੱਥੇ ਤੱਕ ਲਿਆਂਦਾ ਗਿਆ। ਇਹ ਇਲੈਕਟਡ ਬਾਡੀ ਦੇ ਵਿੱਚ ਇੱਕ ਮੈਂਬਰ ਨੇ, ਮੈਂ ਤਾਂ ਇਹਨਾਂ ਨੂੰ ਚਾਹੁੰਦਾ ਕਿ ਇਹ ਉੱਥੇ ਹਾਊਸ ਦੇ ਵਿੱਚ ਮਤਾ ਲਿਆਣ ਇਸ ਵਾਰ। ਅਸੀਂ ਸਾਰੇ ਪਾਸ ਕਰਾਂਗੇ ਮਤਾ। ਜਿਹੜੀ ਐਡਮਿਨਿਸਟ੍ਰੇਸ਼ਨ ਜਾਂ ਜਿਹੜਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਕੰਮ ਰੋਕਿਆ ਜਾ ਰਿਹਾ, ਉਹ ਸਾਰਾ ਕੁਝ ਅਸੀਂ ਖੰਡਨ ਕਰਾਂਗੇ ਔਰ ਪੂਰੀ ਤਰ੍ਹਾਂ ਅਸੀਂ ਜ਼ੋਰ ਲਾ ਕੇ ਇਹਨੂੰ ਪਾਸ ਕਰਾਵਾਂਗੇ ਵੀ ਇਹ ਜਿਹੜੀ ਚੀਜ਼ ਹੈ ਗਲਤ ਹੈ। ਐਨਜੀਟੀ ਦਾ ਰੋਲਾ ਪਾ ਕੇ ਪਹਿਲਾਂ ਇੱਥੇ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਲਾਈਨਾਂ ਲਾਈਆਂ ਬੰਦ। ਐਨਜੀਟੀ ਦਾ ਕੋਈ ਆਰਡਰ ਹੀ ਨਹੀਂ ਦੱਸਦੇ। ਉਹਨਾਂ ਨੇ ਕਿਹਾ ਕਿ ਟਾਇਲਸ ਲਾਓ, ਪਰ ਉਹਦੇ ਵਿੱਚ ਗਰੂਪ ਹੋਣਾ ਚਾਹੀਦਾ ਤਾਂ ਕਿ ਸੀਪੇਜ ਆਫ ਵਾਟਰ ਹੋਣੀ ਚਾਹੀਦੀ ਹੈ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਲੋਕਾਂ ਦੀਆਂ ਗੱਲਾਂ ਮੰਨ ਲਈਆਂ ਜਾਣਗੀਆਂ ਜਾਂ ਫਿਰ ਇਹਨਾਂ ਨੂੰ ਭੁੱਖ ਹੜਤਾਲ ਕਰਨੀ ਹੀ ਪਵੇਗੀ। Bureau report, Nabaz e Punjab.